ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰੇ ਭਰਾਵਾਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਜਿੰਨੇ ਭਰਾ ਵੀਡੀਓ ਦੇਖ ਰਹੇ ਸਭ ਦਾ ਧੰਨਵਾਦ ਆ। ਤੇ ਜਿਹੜੇ ਭਰਾ ਚੈਨਲ ਦੇ ਨਾਲ ਨਵੇਂ ਜੁੜੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਅੱਜ ਆਪਾਂ ਗੱਲ ਕਰਾਂਗੇ ਕਿਸਾਨ ਦੋਸਤੋ, ਝੋਨਾ ਫਟਾਰਾ ਨਹੀਂ ਕਰ ਰਿਹਾ, ਲਾਲ ਪੀਲੇ ਹੋ ਰਿਹਾ। ਸਾਰੀ ਜਾਣਕਾਰੀ ਵੀਡੀਓ ਵਿੱਚ ਦੇਵਾਂਗੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ। ਕਿਸਾਨ ਵੀਰੋ, ਅੱਜ ਕੱਲ੍ਹ ਸਾਰੇ ਕਿਸਾਨ ਵੀਰਾਂ ਦੇ ਝੋਨੇ ਬੂਟਾ ਨਹੀਂ ਬਣਾ ਰਹੇ, ਝੋਨੇ ਦਾ ਰੰਗ ਲਾਲ ਪੀਲਾ ਹੋ ਰਿਹਾ ਅਤੇ ਫਟਾਰਾ ਨਹੀਂ ਕਰ ਰਿਹਾ ਝੋਨਾ ਕਿਸਾਨ ਵੀਰਾਂ ਦਾ। ਬਹੁਤੇ ਕਿਸਾਨ ਵੀਰਾਂ ਇਹ ਵੀ ਕਹਿਣਾ ਕਿ ਝੋਨੇ ਵਿੱਚ zinc, urea, D A P, magnesium, ਬਾਰਾਂ ਤਰੇਹਠ, ਫੰਗੀਸਾਈਡ ਸਭ ਕੁਝ ਪਾ ਕੇ ਦੇਖ ਲਿਆ, ਪਰ ਫਿਰ ਵੀ ਕੋਈ ਹੱਲ ਨਹੀਂ ਦਿਖ ਰਿਹਾ ਅਤੇ ਝੋਨੇ ਦਾ ਰੰਗ ਲਾਲ ਪੀਲਾ ਜਿਹਾ ਹੋ ਰਿਹਾ, ਪੱਤੇ ਪਾਟੀ ਜਿਹੇ ਜਾਂਦੇ ਉੱਪਰੋਂ ਅਤੇ ਪੱਤੇ ਸੁੱਕੀ ਜਾਂਦੇ ਆ। ਕੀ ਕੀਤਾ ਜਾਵੇ? ਕਿਸਾਨ ਵੀਰ ਚਿੰਤਾ ਦੇ ਵਿੱਚ ਨੇ। ਕਿਸਾਨ ਵੀਰਾਂ ਕਹਿੰਦੇ ਪੰਦਰਾਂ ਦਿਨ ਝੋਨਾ, ਕਿਤੇ ਇੱਕ ਮਹੀਨੇ ਝੋਨਾ, ਹਰੇਕ ਝੋਨੇ ਉੱਪਰ ਇਹੀ ਸਮੱਸਿਆ। ਅਤੇ ਦੋਸਤੋ, ਜੇ ਮੈਂ ਖੇਤ ਦੇਖਿਆ ਜਾ ਕੇ ਝੋਨਾ, ਦੇਖੋ ਤੁਸੀਂ, ਪਾਣੀ ਬਿਲਕੁਲ ਕਾਲਾ ਹੋ ਚੁੱਕਿਆ ਝੋਨੇ ਦਾ ਅਤੇ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਅਤੇ ਪਾਣੀ ਸੁੱਕਿਆ ਨਹੀਂ। ਅਤੇ ਆਹ ਪੱਤੇ ਦੇਖੋ ਕਿਵੇਂ ਹੋ ਰਿਹਾ, ਪੀਲ ਪਲੱਤਨ ਹੋ ਰਿਹਾ, ਲਾਲ ਪੱਤੇ ਹੋ ਰਹੇ ਕਿਵੇਂ ਸਾਰੇ। ਬਾਕੀ ਜੇ ਗੱਲ ਕਰੀਏ ਝੋਨੇ ਦੇ ਪੱਤਿਆਂ ਦੀ, ਪੁਰਾਣੇ ਪੱਤੇ ਦੇਖੋ ਖਰਾਬ ਨੇ ਅਤੇ ਨਵੇਂ ਪੱਤੇ ਬਿਲਕੁਲ ਸਹੀ ਕੱਢ ਰਿਹਾ। ਆਹ ਦੇਖੋ ਦੋਸਤੋ, ਪਾਣੀ ਕਾਲਾ ਜਮਾਂ ਉਹਦਾ ਜੜ ਪੱਟ ਕੇ ਦੇਖੀ ਤੇ ਜੜ ਵੀ ਕਾਲੀ ਹੋਈ ਪਈ ਆ ਅਤੇ ਝੋਨਾ ਦੇਖੋ ਐ ਸੁੱਕ ਰਿਹਾ, ਉੱਲੀ ਰੋਗ ਬਣ ਰਿਹਾ ਝੋਨੇ 'ਚ। ਜ਼ਿੰਕ ਦੀ ਘਾਟ ਜੇ ਗੱਲ ਕਰੀਏ ਕਿਸਾਨ ਵੀਰੋ ਆਪਾਂ, ਜ਼ਿੰਕ ਦੀ ਘਾਟ ਆਪਣੇ ਝੋਨੇ ਵਿੱਚ ਕਦੋਂ ਆਉਂਦੀ ਆ? ਜ਼ਿੰਕ ਦੀ ਘਾਟ ਕਿਸਾਨ ਵੀਰੋ ਆਪਣੇ ਝੋਨੇ ਵਿੱਚ ਉਦੋਂ ਆਉਂਦੀ ਹੈ ਜਦੋਂ ਆਪਾਂ ਝੋਨੇ ਨੂੰ ਲੱਗੇ ਦੇ ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਜ਼ਿੰਕ ਨਹੀਂ ਪਾਉਂਦੇ, ਉਦੋਂ ਆਪਣੇ ਖੇਤ ਵਿੱਚ ਜ਼ਿੰਕ ਦੀ ਘਾਟ ਆਉਂਦੀ ਆ। ਬਾਕੀ ਦੋਸਤੋ, ਕਾਫੀ ਫੀਲਡ ਕਿਸਾਨ ਵੀਰਾਂ ਦੇ ਚੈੱਕ ਕੀਤੇ ਅਤੇ ਕਿਸਾਨ ਵੀਰਾਂ ਦਾ ਇਹ ਵੀ ਕਹਿਣਾ ਹੈ ਵੀ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜ਼ਿੰਕ ਪਾਤੀ ਸੀ, ਸਾਡੇ ਫਿਰ ਵੀ ਇੱਦਾਂ ਦੀ ਸਮੱਸਿਆ ਆ ਰਹੀ ਹੈ। ਜ਼ਿੰਕ ਪਾਉਣ ਦੇ ਬਾਵਜੂਦ ਵੀ ਸਾਡੇ ਖੇਤ ਵਿੱਚ ਇਹ ਸਮੱਸਿਆ ਆ ਰਹੀ ਹੈ, ਪੱਤੇ ਸੁੱਕ ਰਹੇ ਆ, ਜ਼ਿੰਕ ਦੀ ਘਾਟ ਆ ਰਹੀ ਹੈ, ਕੀ ਹੱਲ ਕੀਤਾ ਜਾਵੇ? ਕਿਸਾਨ ਵੀਰੋ, ਜ਼ਿੰਕ ਦੀ ਘਾਟ ਆਉਣ ਦਾ ਕਾਰਨ ਪਹਿਲਾਂ ਤਾਂ ਇਹ ਹੈ ਵੀ ਪਾਣੀ, ਕਿਸਾਨ ਵੀਰੋ, ਜਦੋਂ ਆਪਾਂ ਖੇਤਾਂ ਵਿੱਚ ਹੱਦੋਂ ਵੱਧ ਪਾਣੀ ਭਰ ਕੇ ਰੱਖਦੇ ਹਾਂ ਜਾਂ ਫਿਰ ਆਪਾਂ ਗਰਮੀ ਜ਼ਿਆਦਾ ਹੋ ਜਾਂਦੀ ਹੈ ਅਤੇ ਪਾਣੀ ਗਰਮ ਹੋ ਜਾਂਦਾ, ਗਰਮ ਪਾਣੀ ਕਾਰਨ ਜ਼ਿੰਕ ਇੱਕ ਅਜਿਹਾ ਰੂਪ ਧਾਰਨ ਕਰ ਲੈਂਦੀ ਆ ਕਿ ਉਹ ਬੂਟੇ ਨੂੰ ਲੱਗ ਹੀ ਨਹੀਂ ਪਾਉਂਦੀ, ਝੋਨੇ ਨੂੰ ਲੱਗ ਹੀ ਨਹੀਂ ਪਾਉਂਦੀ। ਜੇ ਕਿਸਾਨ ਵੀਰੋ ਇਹ ਸਮੱਸਿਆ ਆਉਂਦੀ ਹੈ ਤਾਂ ਸਭ ਤੋਂ ਵੱਡਾ ਹੱਲ ਪਾਣੀ ਸੁਕਾ ਕੇ ਲਾਓ, ਹਵਾ ਜ਼ਰੂਰ ਲਵਾਓ ਵਾਹਣ ਨੂੰ। ਇਹ ਨਹੀਂ ਵੀ ਵਾਹਣ ਤਰੇੜਾਂ ਖਾ ਜੇ, ਪਰ ਹਵਾ ਇੱਕ ਵਾਰੀ ਜ਼ਰੂਰ ਲਵਾਓ, ਪਾਣੀ ਸੁਕਾਓ ਹਫ਼ਤੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਇਸ ਦੇ ਨਾਲ ਨਾਲ ਦੋਸਤੋ ਸਾਨੂੰ ਜ਼ਿੰਕ ਦੀ ਸਪਰੇਅ ਵੀ ਕਰਨੀ ਪਊਗੀ। ਹਾਂਜੀ ਦੋਸਤੋ, ਜੇ ਗੱਲ ਕਰੀਏ ਆਪਾਂ ਜ਼ਿੰਕ ਚਲੇਟਡ ਦੀ, ਕਿਸਾਨ ਵੀਰ ਦਾ ਕਹਿਣਾ ਵੀ ਚਲੇਟਡ ਜ਼ਿੰਕ ਕਰ ਸਕਦੇ ਆਪਾਂ। ਹਾਂ, ਕੋਈ ਗੱਲ ਨਹੀਂ ਕਿਸਾਨ ਵੀਰੋ, ਕਰ ਸਕਦੇ ਹੋ, ਪਰ ਇਹ ਗੱਲ ਨਹੀਂ ਵੀ ਚਲੇਟਡ ਜਿੰਕ ਕੰਮ ਨਹੀਂ ਕਰਦੀ, ਕੰਮ ਕਰਦੀ ਆ, ਪਰ ਇਹਦੇ ਨਾਲੋਂ ਆਪਾਂ ਇੱਕੀ ਪਰਸੈਂਟ ਚਲੇਟਡ ਇੱਕੀ ਪਰਸੈਂਟ ਜਿੰਕ ਜਾਂ ਆਪਾਂ ਤੇਤੀ ਪਰਸੈਂਟ ਜਿੰਕ ਦੀ ਸਪਰੇਅ ਕਰਨੀ ਆ। ਨਾਲ ਉਹਦੇ ਅੱਧਾ ਕਿੱਲੋ ਕਲੀ ਦਾ ਪਾਣੀ ਲੈਣਾ ਜੀ। ਆਪਾਂ ਦੋਸਤੋ ਜਿੰਕ ਦੀ ਸਪਰੇਅ ਕਰਨੀ ਆ। ਹੋਰ ਆਪਾਂ ਕਈ ਵੀਰ ਕਹਿੰਦੇ ਆ ਵੀ ਮੈਗਨੀਸ਼ੀਅਮ ਪਾ ਲਈਏ, ਵਿੱਚ ਲੋਹਾ ਪਾ ਲਈਏ, ਉਹ ਆਪਾਂ ਤੱਤ ਨਹੀਂ ਪਾਉਣੇ। ਜਿਹੜੀ ਚੀਜ਼ ਦੀ ਆਪਣੇ ਖੇਤ ਵਿੱਚ ਕਮੀ ਹੈ, ਘਾਟ ਆ ਝੋਨੇ ਵਿੱਚ, ਆਪਾਂ ਉਹੀ ਸਪਰੇਅ ਕਰਨੀ ਆ। ਜੇ ਆਪਣੇ ਜਿੰਕ ਦੀ ਘਾਟ ਆ ਤਾਂ ਆਪਾਂ ਜਿੰਕ ਦੀ ਸਪਰੇਅ ਕਰਨੀ ਆ। ਕਲੀ ਅੱਧਾ ਕਿੱਲੋ ਕਲੀ ਦਾ ਪਾਣੀ ਲੈ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਇੱਕੀ ਪਰਸੈਂਟ ਜਿੰਕ ਪਾ ਸਕਦੇ ਹੋ ਤੁਸੀਂ ਜਾਂ ਤੇਤੀ ਪਰਸੈਂਟ ਜਿੰਕ ਦੀ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਉਣਗੇ। ਤੁਸੀਂ ਆਪਣੇ ਖੇਤ ਵਿੱਚ ਥੋੜ੍ਹੇ ਜਗ੍ਹਾ 'ਤੇ ਵੀ ਟਰਾਇਲ ਕਰਕੇ ਤੁਸੀਂ ਖੁਦ ਦੇਖ ਸਕਦੇ ਹੋ ਵੀ ਕਿ ਕਿੱਦਾਂ ਰਿਜ਼ਲਟ ਆਉਂਦਾ। ਜਿਹੜਾ ਪੱਤਾ ਦੇਖ ਸਕਦੇ ਹੋ ਸਾਹਮਣੇ, ਪੀਲਾਪਣ, ਤੇਜ਼ਾਬੀਪਣ ਇਹ 'ਚ ਜ਼ਿਆਦਾ ਹੈ। ਇਹ ਖਤਮ ਕਰੂਗੀ ਕਲੀ, ਪੱਤਾ ਸੁੱਕ ਰਿਹਾ ਜਿਹੜਾ ਸੈੱਟ ਕਰੂਗੀ ਅਤੇ ਬਹੁਤ ਵਧੀਆ ਸੋਹਣੇ ਰਿਜ਼ਲਟ ਆਉਣਗੇ, ਝੋਨਾ ਹਰਾ ਭਰਾ ਹੋ ਜੂ ਕਿਸਾਨ ਵੀਰੋ। ਸਤਿ ਸ੍ਰੀ ਅਕਾਲ, ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ। ਨਵੀਂ ਵੀਡੀਓ ਲੈ ਕੇ ਫਿਰ ਮਿਲਦੇ ਹਾਂ। ਧੰਨਵਾਦ ਜੀ।